ਐਸਡੀਐਮ ਅਤੇ ਆਬਕਾਰੀ ਕਰ ਵਿਭਾਗ ਬਠਿੰਡਾ ਦੇ ਅਧਿਕਾਰੀਆਂ ਨੇ ਗੁਪਤ ਸੂਚਨਾ ਦੇ ਆਧਾਰ ਤੇ ਸਾਂਝੀ ਛਾਪੇਮਾਰੀ ਕਰ ਸ਼ਹਿਰ ਦੇ ਫੋਕਲ ਪੁਆਇੰਟ ਏਰੀਏ ਅੰਦਰ ਬਣੇ ਦੋ ਗੋਦਾਮਾਂ ਵਿੱਚੋਂ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਦੇ ਵੱਖ-ਵੱਖ ਬ੍ਰਾਂਡਾਂ ਦੀਆਂ ਲਗਭਗ 10,000 ਪੇਟੀਆਂ ਗੈਰ ਕਾਨੂੰਨੀ ਸ਼ਰਾਬ ਬਰਾਮਦ ਕੀਤੀ ਹੈ। ਇਸ ਛਾਪੇਮਾਰੀ ਬਾਰੇ ਜਾਣਕਾਰੀ ਦਿੰਦਿਆਂ AETC ਵੀਰ ਪ੍ਰਕਾਸ਼ ਸਿੰਘ ਨੇ ਦੱਸਿਆ ਕਿ ਫੜੀ ਗਈ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਵਿੱਚੋਂ ਪੰਜਾਬ ਦੇ ਨਾਲ-ਨਾਲ ਵੱਡੀ ਗਿਣਤੀ ਵਿੱਚ ਹੋਰ ਬਾਹਰੀ ਸੂਬਿਆਂ ਦੀ ਵੀ ਹੈ ਤੇ ਜਿਸ ਤੇ ਕਾਰਵਾਈ ਕਰਦਿਆਂ ਵਿਭਾਗ ਨੇ ਗੋਦਾਮ ਸੀਲ ਕਰ ਦਿੱਤੇ ਹਨ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜੁਆਇੰਟ ਰੇਡ ਸੀ ਉੱਧਰੋਂ ਐਸਡੀਐਮ ਦਫ਼ਤਰ ਵੱਲੋਂ ਤੇ ਸਾਡੇ ਆਬਕਾਰੀ ਤੇ ਕਰ ਵਿਭਾਗ ਵੱਲੋਂ, ਤੇ ਮੁਖਬਰੀ ਤੇ ਇੱਕ ਗੋਡਾਊਨ ਉੱਧਰ ਪਹਿਲਾਂ E10 ਤੇ ਸੀ ਤੇ ਇਹ ਹੁਣ ਹੈਗਾ A7। ਤੇ ਇਹਨਾਂ ਦੀ ਮਲਕੀਅਤ ਤਾਂ ਹੌਲੀ ਹੌਲੀ ਪਤਾ ਲੱਗ ਜੂ ਵੀ ਕਿਹਦੀ ਕਿਹਦੀ ਮਲਕੀਅਤ ਹੈ ਇਹਨਾਂ ਦੀ ਗੋਡਾਊਨਾਂ ਦੀ। ਤੇ ਉਧਰ ਅਸੀਂ ਜਿਹੜਾ E10 ਚ ਫੜੀ ਹੈ, ਉਹ ਅਸੀਂ ਫੜੀ ਹੈ ਤਕਰੀਬਨ 5980 ਪੇਟੀਆਂ, ਐਗਜ਼ੈਕਟ 5980। ਉਹ ਉਧਰ ਕਾਊਂਟਿੰਗ ਹੋ ਚੁੱਕੀ ਹੈ ਤੇ ਉਹਦੇ ਵਿੱਚੋਂ ਲਗਭਗ 625 ਪੇਟੀ ਜਿਹੜੀ ਹੈ ਉਹ ਇਲਿਸਿਟ ਸੀ, ਬਾਹਰਲੀਆਂ ਸਟੇਟਾਂ ਤੋਂ ਜਿਹੜੀ ਆਈ ਹੋਈ ਸੀ, ਤੇ ਬਾਕੀ ਪੰਜਾਬ ਦੀ ਹੈਗੀ ਹੈ। ਤੇ ਆਹ ਦੂਸਰਾ ਗੋਡਾਊਨ ਜਿੱਥੇ ਆਪਾਂ ਹੁਣ ਇਸ ਵੇਲੇ ਖੜ੍ਹੇ ਹਾਂ, ਇੱਥੇ ਤਕਰੀਬਨ ਅਜੇ ਕਾਊਂਟਿੰਗ ਚੱਲ ਰਹੀ ਹੈ, ਪਰ ਅਪਰੋਕਸੀਮੇਟਲੀ 3500 ਤੋਂ 4000 ਦੇ ਵਿੱਚ ਵਿੱਚ ਪੇਟੀ ਇੱਥੇ ਵੀ ਹੋ ਸਕਦੀ ਹੈ। ਹਾਂਜੀ, ਬੀਅਰ ਦੀਆਂ ਮੇਰਾ ਖਿਆਲ ਕਿ
3000 ਦੇ ਆਸ-ਪਾਸ ਹੈ, ਕਾਊਂਟਿੰਗ ਚੱਲ ਰਹੀ ਹੈ ਵੈਸੇ, ਲਗਭਗ 3000 ਦੇ ਆਸ-ਪਾਸ।
3000 ਪੇਟੀ ਬੀਅਰ ਦੀ ਹੈ ਨਾ?
ਉਹ ਪੰਜਾਬ
ਹਾਂ, 3000 ਪੇਟੀ ਬੀਅਰ ਦੀ ਇੱਥੇ ਹੋਏਗੀ ਤੇ ਉਹ ਪੰਜਾਬ ਦੀ ਹੈ, ਤੇ ਬਾਕੀ ਜਿਹੜੀ ਅੰਗਰੇਜ਼ੀ ਸ਼ਰਾਬ ਹੈ ਉਹ ਬਾਹਰ ਹਰਿਆਣਾ ਦੀ। ਸੋ ਬਾਕੀ ਅਜੇ ਕਾਊਂਟਿੰਗ ਚੱਲ ਰਹੀ ਹੈ, ਐਗਜ਼ੈਕਟ ਪਤਾ ਲੱਗ ਜਾਏਗਾ। ਮਹਿਕਮੇ ਵੱਲੋਂ ਇਸ ਤਰ੍ਹਾਂ ਹੈ ਕਿ ਗੋਡਾਊਨ ਅਸੀਂ ਸੀਲ ਕਰ ਦੇਣੇ ਆ ਇਹ ਤੇ ਇੰਟੀਮੇਟ ਕਰ ਦੇਣਾ ਉਹਨਾਂ ਨੂੰ
ਐਕਸਾਈਜ਼ ਐਕਟ ਅਧੀਨ ਪਰਚਾ।
ਪੰਜਾਬ ਐਕਸਾਈਜ਼ ਐਕਟ 1914 ਦੇ ਤਹਿਤ ਅਸੀਂ ਪਰਚਾ ਵੀ ਦਿਆਂਗੇ ਤੇ ਗੋਡਾਊਨ ਸੀਲ ਕਰਕੇ ਅਗਲੀ ਕਾਰਵਾਈ ਜੋ ਵੀ ਹੈ ਉਹ ਕੀਤੀ ਜਾਏਗੀ ਐਜ਼ ਪਰ ਲਾਅ।
ਉਧਰ ਮੌਕੇ ਤੇ ਪਹੁੰਚੇ ਬਠਿੰਡਾ ਪੁਲਿਸ ਦੇ ਐਸਪੀ ਸਿਟੀ ਨੇ ਕਿਹਾ ਕਿ ਪੁਲਿਸ ਵੱਲੋਂ ਪਰਚਾ ਦਰਜ ਕਰ ਸ਼ਰਾਬ ਦੇ ਮਾਲਕਾਂ ਦਾ ਪਤਾ ਲਗਾ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਓਵਰਆਲ ਕਿੰਨੀ ਸ਼ਰਾਬ ਫੜੀ ਗਈ ਹੈ ਸਾਰੇ ਦੱਸੋ।
ਪਹਿਲੇ ਗੋਦਾਮ ਵਿੱਚੋਂ ਤਕਰੀਬਨ 6000 ਪੇਟੀ ਸੀਗੀ ਤੇ ਇਹਦੇ ਵਿੱਚੋਂ ਤਕਰੀਬਨ 1500 ਪੇਟੀ ਜਿਹੜੀ ਆ ਉਹ ਬੀਅਰ ਦੀ ਆ ਤੇ 1500 ਪੇਟੀ ਜਿਹੜੀ ਆ ਉਹ ਬਲੈਂਡਰ ਪ੍ਰਾਈਡ ਔਰ ਵੈਟ 69 ਵਗੈਰਾ ਸ਼ਰਾਬ ਦੀ ਆ।
ਕਿਹੜੇ ਰਾਜਾਂ ਦੀ ਸੀ?
ਇਹ ਕੁਝ ਪੰਜਾਬ ਦੀ ਆ, ਕੁਝ ਹਰਿਆਣੇ ਦੀ ਆ, ਬਾਕੀ ਚੈੱਕ ਕਰਕੇ ਪਤਾ ਲੱਗੂਗਾ ਹੋਰ ਕਿਹੜੇ ਕਿਹੜੇ ਸੂਬੇ ਦੀ ਹੈ।
ਕਿੰਨੇ ਗੋਡਾਊਨਾਂ ਦੇ ਵਿੱਚ ਪਈ ਸੀਗੀ ਜੀ?
ਹਾਂਜੀ।
ਕਿੰਨੇ ਗੋਡਾਊਨਾਂ ਦੇ ਵਿੱਚ ਇਹ ਸ਼ਰਾਬ ਜਿਹੜੀ ਸਾਰੀ ਫੜੀ ਗਈ ਹੈ ਤੇ ਕਿੰਨੀ ਹੈ ਟੋਟਲ?
ਇਹ ਦੋ ਗੋਦਾਮ ਨੇ ਟੋਟਲ, ਦੋ ਦੋ ਕੰਪਲੈਕਸਾਂ ਦੇ ਵਿੱਚੋਂ ਫੜੀ ਗਈ ਹੈ ਜੀ।
ਕਰੀਬ ਕਿੰਨੀ ਦਾਰੂ ਹੈ ਜੀ ਇਹ?
ਹਾਂਜੀ।
ਕਿੰਨੀ ਕੁ ਦਾਰੂ ਹੈ ਜੀ ਟੋਟਲ ਦੋਨਾਂ ਗੋਡਾਊਨਾਂ ਦੀ ਕਿੰਨੀ ਸ਼ਰਾਬ ਹੈ?
ਤਕਰੀਬਨ 10,000 ਪੇਟੀ ਹੋ ਜੂ।
ਤੇ ਇਹਦਾ ਓਨਰ ਪਤਾ ਲੱਗਿਆ ਜੀ ਦੋਨਾਂ ਦਾ ਕਿਹੜਾ ਹੈ?
ਬਸ ਉਹ ਕਰ ਰਹੇ ਹਾਂ ਜੀ, ਪਰਚਾ ਦਰਜ ਕਰਨ ਤੋਂ ਬਾਅਦ ਸਾਰਾ ਕਰ ਲਾਂਗੇ ਪਤਾ।
ਜ਼ਿਕਰਯੋਗ ਹੈ ਕਿ ਇੰਨੀ ਭਾਰੀ ਮਾਤਰਾ ਵਿੱਚ ਬਾਹਰੀ ਰਾਜਾਂ ਦੀ ਸਟੋਰ ਕੀਤੀ ਸ਼ਰਾਬ ਚੋਣਾਂ ਦੌਰਾਨ ਵਰਤੇ ਜਾਣ ਦੀ ਗੱਲ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਜਿਸ ਤੇ ਪੁਲਿਸ ਵਿਭਾਗ ਨੂੰ ਡੂੰਘਾਈ ਨਾਲ ਜਾਂਚ ਕਰਨ ਦੀ ਲੋੜ ਹੈ। ਬਠਿੰਡਾ ਤੋਂ Taje Khabar ਲਈ ਆਲੀਆ ਵਰਮਾ ਦੀ ਰਿਪੋਰਟ।